ਹਾਏ ਹਾਏ ਹਾਏ, ਕਹਿੰਦੇ ਕਿ ਮੂੰਹ ਦੇ ਵਿੱਚ ਤਾਂ ਤੁਹਾਡੇ ਵੀ ਪਾਣੀ ਆ ਗਿਆ ਹੋਣਾ ਇਹ ਚੀਜ਼ਾਂ ਵੇਖ ਕੇ। ਬਾਈ ਹੁਣੀ ਲੈ ਕੇ ਆਏ ਆਪਣੇ ਲਈ ਗੁਲਾਬ ਜਾਮੁਨ। ਤੇ ਮਾਮਾ ਜੀ ਧੰਨਵਾਦ ਜੀ, ਹੈਪੀ ਬਰਥਡੇ ਜੀ ਮਾਮਾ ਜੀ। ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ। ਸੋ ਅੱਜ ਦਾ ਵਲੋਗ ਕਹਿੰਦੇ ਕਿ ਬੜਾ ਘੈਂਟ ਹੋਣ ਵਾਲਾ, ਕਿਉਂਕਿ ਮਾਮਾ ਜੀ ਦਾ ਕਹਿੰਦੇ ਹੈਗਾ ਜਨਮ ਦਿਨ। ਸੋ ਮਾਮਾ ਜੀ ਕਹਿੰਦੇ ਤੁਹਾਨੂੰ ਦੇਣੀ ਪਾਰਟੀ। ਸੋ ਪਾਰਟੀ ਵੀ ਦੇਣੀ ਕਿੱਥੇ? ਇੱਕ ਇੰਡੀਅਨ ਰੈਸਟੋਰੈਂਟ ਤੇ। ਸੋ ਕਹਿੰਦੇ ਕਿ ਜਦੋਂ ਇੰਡੀਆ ਦੇ ਰੈਸਟੋਰੈਂਟ ਦੇ ਫੂਡ ਦੀ ਗੱਲ ਹੁੰਦੀ ਹੈ ਨਾ, ਤੇ ਮਨ ਬੜਾ ਕਹਿੰਦੇ ਕਿ ਖੁਸ਼ ਹੋ ਜਾਂਦਾ, ਮੂੰਹ ਦੇ ਵਿੱਚ ਸੋਈ ਕਹਿੰਦੇ ਕਿ ਸਵਾਦ ਆਉਂਦੇ ਆ। ਸੋ ਇਸ ਤੋਂ ਬਾਅਦ ਪਹਿਲਾਂ ਆਪਾਂ ਲਾਉਣ ਲੱਗੇ ਹਾਂ ਆਪਣੀ ਗੱਡੀ ਨੂੰ ਪਾਰਕ। ਸੋ ਪਾਰਕ ਲਾ ਕੇ ਗੱਡੀ ਫਿਰ ਜਾਣਾ ਲਿਫਟ ਤੇ, ਕਿਉਂਕਿ ਆਪਾਂ ਆ ਗਏ ਹਾਂ ਕਾਫੀ ਥੱਲੇ। ਸੋ ਹੁਣ ਆਪਾਂ ਉੱਪਰ ਚੜ੍ਹ ਕੇ ਤੇ ਫਿਰ ਕਹਿੰਦੇ ਕਿ ਰੈਸਟੋਰੈਂਟ ਦੇ ਵਿੱਚ ਜਾ ਕੇ ਵੇਖਣਾ ਕਿ ਕੀ ਕੀ ਫੂਡ ਆ ਤੇ ਕੀ ਕੀ ਆਪਾਂ ਖਾ ਸਕਦੇ ਆ। ਸੋ ਉਸ ਤੋਂ ਬਾਅਦ ਰੈਸਟੋਰੈਂਟ ਦੇ ਵਿੱਚ ਐਂਟਰੀ ਕੀਤੀ ਆ ਤੇ ਆਹ ਕਹਿੰਦੇ ਕਿ ਇੱਥੋਂ ਦੀਆਂ ਸਮੈਲਾਂ ਸੁੰਘ ਕੇ ਤਾਂ ਕਹਿੰਦੇ ਕਿ ਭੁੱਖ ਜਿੰਨੀ ਲੱਗੀ ਸੀ ਹੋਰ ਵੱਧ ਗਈ। ਤੇ ਬਾਕੀ ਕਹਿੰਦੇ ਕਿ ਇੰਡੀਅਨ ਰੈਸਟੋਰੈਂਟ ਦੇ ਵਿੱਚ ਮਾਹੌਲ ਵੀ ਇਹਨਾਂ ਨੇ ਪੂਰਾ ਇੰਡੀਆ ਵਾਲਾ ਬਣਾਇਆ। ਤੇ ਤੁਸੀਂ ਦੇਖ ਸਕਦੇ ਹੋ ਕਿੱਡਾ ਘੈਂਟ ਡੈਕੋਰੇਟ ਕੀਤਾ ਆ। ਸੋ ਉਸ ਤੋਂ ਬਾਅਦ ਕਹਿੰਦੇ ਕਿ ਬਾਈ ਜੀ ਕਹਿੰਦੇ ਕਿ ਆ ਗਏ ਆ ਤੇ ਦੱਸ ਰਹੇ ਸੀ ਵੀ ਤੁਸੀਂ ਕੋਂਬੋ ਵੀ ਲੈ ਸਕਦੇ ਹੋ, ਆਪਣੇ ਕੋਲ ਕੀ ਕੀ ਵੈਰਾਈਟੀਜ਼ ਆ, ਸਾਰਾ ਕੁਝ ਤੁਸੀਂ ਲੈ ਸਕਦੇ ਹੋ, ਇਹਦੇ ਨਾਲ ਤੁਹਾਨੂੰ ਇਹ ਬੈਨੀਫਿਟ ਹੋਊਗਾ। ਸੋ ਬਾਈ ਜੀ ਨੂੰ ਮੈਂ ਕਿਹਾ ਮਾੜਾ ਜਿਹਾ ਕਹਿੰਦੇ ਕਿ ਹਿੰਦੀ ਦੇ ਵਿੱਚ ਵੀ ਦੱਸੋ, ਕਹਿੰਦੇ ਸਾਰਾ ਕੁਝ ਸਾਨੂੰ ਨਹੀਂ ਨਾ ਸਮਝ ਲੱਗਦਾ, ਕਿਉਂਕਿ ਆਪਾਂ ਇੰਨੇ ਨਹੀਂ ਪਤਾ ਬਾਬਿਓ। ਆਏ ਹਾਏ ਹਾਏ ਹਾਏ, ਕਹਿੰਦੇ ਕਿ ਮੂੰਹ ਦੇ ਵਿੱਚ ਤਾਂ ਤੁਹਾਡੇ ਵੀ ਪਾਣੀ ਆ ਗਿਆ ਹੋਣਾ ਇਹ ਚੀਜ਼ਾਂ ਵੇਖ ਕੇ, ਪਰ ਆਪਾਂ ਥੋੜ੍ਹੀਆਂ ਤਲੀਆਂ ਚੀਜ਼ਾਂ ਨੂੰ ਅਵੋਇਡ ਕਰਦੇ ਹਾਂ। ਸੋ ਮੈਂ ਆਪਦੇ ਲਈ ਮੰਗਾਏ ਸੀਗੇ ਚਾਵਲ ਤੇ ਥੋੜ੍ਹੀ ਜਿਹੀ ਪਾਓ ਭਾਜੀ। ਆਪਾਂ ਤੈਨੂੰ ਪਤਾ ਪੂੜੀਆਂ ਤੇ ਭਟੂਰੇ ਛੋਲੇ ਨਹੀਂ ਖਾਂਦੇ। ਸੋ ਉਸ ਤੋਂ ਬਾਅਦ ਜੀ ਕਹਿੰਦੇ ਕਿ ਬਾਈ ਹੁਣੀ ਲੈ ਕੇ ਆਏ ਆਪਣੇ ਲਈ ਗੁਲਾਬ ਜਾਮੁਨ। ਇਹ ਕਹਿੰਦੇ ਕਿ ਤੁਹਾਡੇ ਲਈ ਕਹਿੰਦੇ ਕਿ ਐਂਡ ਦੇ ਕੰਪਲੀਮੈਂਟ ਆ, ਕਹਿੰਦੇ ਕਿ ਗੁਲਾਬ ਜਾਮੁਨ ਤੁਸੀਂ ਖਾ ਸਕਦੇ ਹੋ। ਉਸ ਤੋਂ ਬਾਅਦ ਕਹਿੰਦੇ ਕਿ ਆਹ ਸਾਰਾ ਫੂਡ ਕਹਿੰਦੇ ਕਿ ਆਹ ਖਾ ਲਿਆ ਤੇ ਮਾਮਾ ਜੀ ਨੇ ਕਹਿੰਦੇ ਕਿ ਐਂਡ ਤੇ ਨਹੀਂ ਫੂਡ ਖਾਧਾ। ਮਾਮਾ ਜੀ ਨੂੰ ਕਿਹਾ ਕਿ ਮਾਮਾ ਜੀ ਜੂਠ ਨਾ ਛੱਡੋ। ਸੋ ਕਿੱਦਾਂ ਦਾ ਲੱਗਾ ਤੁਹਾਨੂੰ ਵਲੋਗ? ਸੋ ਮਾਮਾ ਜੀ ਦਾ ਬਰਥਡੇ, ਮਾਮਾ ਜੀ ਦੀ ਪਾਰਟੀ। ਸੋ ਮਾਮਾ ਜੀ ਧੰਨਵਾਦ ਜੀ, ਹੈਪੀ ਬਰਥਡੇ ਜੀ ਮਾਮਾ ਜੀ। <laughs> ਧੰਨਵਾਦ ਜੀ, ਸ਼ੇਅਰ ਕਰ।